ਜੀ ਜੈ ਬਾਬਾ ਸੋਢਲ ਜੀ ਦੀ ਜੈ। ਸ਼੍ਰੀ ਸੁ- ਸਿੱਧ ਬਾਬਾ ਸੋਢਲ ਮੰਦਿਰ ਟਰਸਟ ਅਤੇ ਚੱਢਾ ਬਰਾਦਰੀ ਵੱਲੋਂ ਸਾਰਾ ਮੇਲੇ ਦਾ ਆਯੋਜਨ ਕੀਤਾ ਜਾਂਦਾ ਹੈ, ਜਿਸ ਦੇ ਪ੍ਰਧਾਨ ਸ਼ੀਤਲ ਵਿਜ ਜੀ ਹਨ, ਨਾਲ ਚੱਢਾ ਬਰਾਦਰੀ ਦੇ ਪ੍ਰਧਾਨ ਵਿਪਨ ਚੱਢਾ ਜੀ ਬੱਬੀ, ਸ਼ਾਮ ਲਾਲ ਚੱਢਾ ਜੀ ਚੇਅਰਮੈਨ, ਜਨਰਲ ਸੈਕਟਰੀ ਸਾਡੇ ਸੰਜੇ ਚੱਢਾ ਜੀ ਤੇ ਨਾਲ ਸੇਵਾਦਾਰ ਮੈਂ ਅਤੁਲ ਚੱਢਾ। ਜਿਹੜਾ ਪ੍ਰਬੰਧ ਬਹੁਤ ਹੀ ਵਧੀਆ ਤਰੀਕੇ ਨਾਲ ਕੀਤਾ ਗਿਆ ਹੈ ਸ਼ਰਧਾਲੂਆਂ ਵਾਸਤੇ, ਲੰਗਰ ਦਾ ਪ੍ਰਬੰਧ, ਰਹਿਣ ਸਹਿਣ ਦਾ ਪ੍ਰਬੰਧ ਦੇਵੀ ਤਲਾ ਸਰਾਂ ਦੇ ਵਿੱਚ ਕੀਤਾ ਗਿਆ ਸ਼ੀਤਲ ਵਿਜ ਜੀ ਵੱਲੋਂ, ਤੇ ਬਹੁਤ ਹੀ ਵਧੀਆ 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 ਤਰੀਕੇ ਨਾਲ ਲੰਗਰਾਂ ਦਾ ਪੰਡਾਲ ਵੀ ਬਹੁਤ ਵਧੀਆ ਵਧੀਆ ਸਜਾਇਆ ਹੋਇਆ, ਜਿਸ ਨੂੰ ਤੁਸੀਂ ਦੇਖਦੇ ਪਏ ਆ। ਤੇ ਪ੍ਰਸ਼ਾਦ ਦੀ ਸੇਵਾ ਸਾਡੇ ਸੇਵਾਦਾਰ ਕਰਦੇ ਨੇ ਕਿ ਜਿਸ ਦੇ ਨਾਲ ਸੰਗਤ ਨੂੰ ਬਹੁਤ ਹੀ ਵਧੀਆ ਆਰਾਮ ਦੇ ਤਰੀਕੇ ਦੇ ਨਾਲ ਅੰਦਰ ਵਾੜਿਆ ਜਾਵੇ ਤੇ ਮੱਥਾ ਟਿਕਾ ਕੇ ਤੇ ਚਲੇ ਜਾਣ। ਸੰਗਤ ਜੋ ਕੁਝ ਵੀ ਮੰਗਣ ਆਉਂਦੀ ਹੈ, ਬਾਬਾ ਜੀ ਉਹਨਾਂ ਦੀਆਂ ਮੁਰਾਦਾਂ ਪੂਰੀਆਂ ਕਰਦੇ ਹਨ। ਤੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਢੋਲ ਬਾਜਿਆਂ ਦੇ ਨਾਲ, ਨਗਾਰਿਆਂ ਦੇ ਨਾਲ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਦੇਸ਼ ਵਿਦੇਸ਼ਾਂ ਤੋਂ। ਜੈ ਬਾਬੇ ਦੀ।